ਹਾਂਜੀ, ਸਤਿ ਸ਼੍ਰੀ ਅਕਾਲ। ਇੱਕ ਬਹੁਤ ਸੋਹਣੇ ਸੂਟ ਆਏ ਨੇ ਜੀ, ਐਕਸਪੋਰਟ ਕਾਟਨ ਦੇ ਵਿੱਚ ਆਏ ਨੇ, ਪ੍ਰਾਈਸ ਤਿੰਨ ਸੌ ਪੰਜਾਹ ਓਨਲੀ ਜੀ। ਆਪਣੇ ਕੋਲ ਬਹੁਤ ਸੋਹਣਾ ਸਟਾਕ ਆਇਆ ਜੀ, ਡਿਜ਼ਾਈਨ ਦੇਖੀ ਚਲੋ। ਪੰਜ ਮੀਟਰ ਸੂਟ ਹੈ ਜੀ, ਪਿਓਰ ਕਾਟਨ ਦਾ, ਐਕਸਪੋਰਟ ਕਾਟਨ ਆਊਗੀ, ਪਿਓਰ ਕਾਟਨ ਹੁੰਦੀ ਹੈ। ਪੰਜ ਮੀਟਰ ਸੂਟ ਹੈ, ਤਿੰਨ ਸੌ ਪੰਜਾਹ ਓਨਲੀ। ਤਿੰਨ ਸੌ ਪੰਜਾਹ ਰੁਪਏ ਦਾ ਸੂਟ ਆ ਪੰਜ ਮੀਟਰ ਜੀ। ਡਿਜ਼ਾਈਨ ਬਹੁਤ ਪਿਆਰੇ ਨੇ, ਜਲਦੀ ਜਲਦੀ ਵੇਖੀ ਚੱਲੋ, ਬੁੱਕ ਕਰੀ ਚੱਲੋ ਜੀ। ਤਿੰਨ ਸੌ ਪੰਜਾਹ ਦਾ ਆਨਲਾਈਨ ਪੇਮੈਂਟ ਤੇ ਆਰਡਰ ਲਿਆ ਜਾਊਗਾ ਜੀ। ਇੱਕ ਸੂਟ ਦੀ ਸ਼ਿਪਿੰਗ ਸੱਠ ਰੁਪਏ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਇੱਕ ਦੀ ਸੱਠ, ਦੋ ਦੀ ਅੱਸੀ, ਚਾਰ ਦੀ ਸੌ ਹੈ ਜੀ। ਸੂਟ ਦਾ ਪ੍ਰਾਈਸ ਤਿੰਨ ਸੌ ਪੰਜਾਹ ਹੀ ਹੈ ਜੀ, ਜਮਾ ਤਿੰਨ ਸੌ ਪੰਜਾਹ ਰੁਪਏ ਦਾ ਹੀ ਕਰਤਾ। ਜਲਦੀ ਤੁਸੀਂ ਬੁੱਕ ਕਰੋ ਪਲੀਜ਼, ਤਿੰਨ ਸੌ ਪੰਜਾਹ ਦਾ ਪ੍ਰਾਈਸ ਹੈ ਓਨਲੀ। ਬਹੁਤ ਸੋਹਣੇ ਸੂਟ ਨੇ, ਫਰੋਜੀ ਕਲਰ ਹੈ ਜੀ ਇਹ, ਬਹੁਤ ਸ਼ਾਨਦਾਰ ਕੱਪੜਾ ਜੀ, ਫਰੋਜੀ ਕਲਰ ਦੇ ਵਿੱਚ ਸੂਟ ਆਊਗਾ। ਨੈਕਸਟ ਦੇ ਵਿੱਚ ਦੇਖੋ ਜੀ ਕਿ ਨਵਾਂ ਕਲਰ ਆ ਗਿਆ, ਪਰਪਲ ਟੋਨ ਤੇ ਹੈ ਜੀ, ਨਵਾਂ ਪਰਪਲ ਹੈ, ਮਹਿਰੂਨ ਪਰਪਲ ਜਿਹਾ, ਬਹੁਤ ਸੋਹਣਾ ਕਲਰ ਹੈ ਜੀ ਉਹ। ਇੱਕ ਇਹ ਮਹਿੰਦੀ ਕਲਰ ਹੈ, ਦੇਖੋ ਜੀ, ਪ੍ਰਿੰਟ ਬਹੁਤ ਅੱਛਾ ਆਇਆ ਹੈਗਾ। ਨੈਕਸਟ ਆ ਗਿਆ ਮਰਜੈਂਟਾ ਪਿੰਕ ਕਲਰ ਆ ਗਿਆ, ਦੇਖੋ ਜੀ। ਨੈਕਸਟ ਗ੍ਰੇ ਆ ਗਿਆ ਜੀ, ਤਿੰਨ ਸੌ ਪੰਜਾਹ ਦਾ ਪ੍ਰਾਈਸ ਓਨਲੀ। ਇੱਕ ਇਹ ਰੰਗ ਆ ਗਿਆ ਪਰਪਲ ਜਿਹੇ ਟੋਨ ਤੇ ਵੀ, ਤਿੰਨ ਸੌ ਪੰਜਾਹ ਦਾ ਸੂਟ ਹੈ ਪੰਜ ਮੀਟਰ। ਬਹੁਤ ਸੋਹਣੀ ਐਕਸਪੋਰਟ ਕਾਟਨ ਦੀ ਸੂਟ ਨੇ ਜੀ, ਤਿੰਨ ਸੌ ਪੰਜਾਹ ਰੁਪਏ ਦਾ ਜੀ। ਤੇ ਨੈਕਸਟ ਸਾਰੇ ਸੂਟਾਂ ਦੇ ਵਿੱਚ ਵਿੱਚ ਜਿਹੜੇ ਤੁਹਾਨੂੰ ਕਲਰ ਸੀ ਸਾਰੇ ਦਿਖਾਤੇ, ਜਲਦੀ ਜਲਦੀ ਦੇਖੀ ਚਲੋ, ਬੁੱਕ ਕਰੀ ਚਲੋ ਜੀ। ਤਿੰਨ ਸੌ ਪੰਜਾਹ ਰੁਪਏ ਸੂਟ ਆਊ।